ਲਓ ਜੀ, ਆਪਾਂ ਪਹੁੰਚ ਗਏ ਪਠਾਨਕੋਟ। ਟਾਈਮ ਹੋ ਗਿਆ ਇੱਕ ਵੱਜ ਕੇ ਤਰਤਾਲੀ ਮਿੰਟ। ਲਓ ਜੀ, ਪਠਾਨਕੋਟ ਟੱਪਣ ਸਾਰ ਮੀਂਹ ਪੈ ਰਿਹਾ ਬਹੁਤ ਤੇਜ਼। ਲਓ ਜੀ, ਸਵੇਰ ਦੇ ਸੱਤ ਵਜੇ ਹੋਏ ਆ, ਮੌਸਮ ਚੈੱਕ ਕਰੋ, ਧੁੰਦ ਟਾਈਪ ਹੋਇਆ ਪਿਆ, ਧੁੰਦ ਪੈ ਰਹੀ ਹੈ ਇੱਧਰ। ਬੱਦਲ ਕਿਆ ਕਹਿਣ ਲੱਗ, ਧੁੰਦ ਜੀ ਪਈ ਹੋਈ ਉੱਪਰ ਪਹਾੜਾਂ ਦੇ। ਚੈੱਕ ਕਰੋ ਵਿਊ ਕਿਆ ਘੈਂਟ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇੱਕ ਨਵੇਂ ਬਲੌਗ 'ਚ। ਟਾਈਮ ਹੋ ਗਿਆ ਤਿੰਨ ਵੱਜ ਚੁੱਕੇ ਨੇ। ਆਪਾਂ ਗੱਡੀ ਲੋਡ ਕਰਨ ਚੱਲੇ ਹਾਂ। ਆਪਾਂ ਨੇ ਗੱਡੀ ਲੋਡ ਕਿੱਥੇ ਦੀ ਕਰਨੀ ਆ, ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਸਾਡੇ ਨਾਲ ਐਦਾਂ ਹੀ। ਹੁਣ ਆਪਾਂ ਨਿਕਲਦੇ ਹਾਂ ਗੱਡੀ ਲੈ ਕੇ। ਲਓ ਵੀ ਮਿੱਤਰੋ, ਆਪਾਂ ਆ ਗਏ ਬਨੂੜ ਖਰੜ ਹਾਈਵੇ ਦੇ ਉੱਪਰ। ਆਪਾਂ ਜਾ ਰਹੇ ਹਾਂ ਬਨੂੜ ਸਾਈਡ ਨੂੰ। ਆਪਾਂ ਨੇ ਜਾਣਾ ਗੱਡੀ ਲੋਡ ਕਰਨ ਸ਼ੰਭੂ ਸਾਈਡ। ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਕੀ ਸੀਨ ਹੈ। ਜੀ ਮਿੱਤਰੋ, ਆਪਾਂ ਪਹੁੰਚ ਗਏ ਬਨੂੜ। ਸੱਜੀ ਸਾਈਡ ਨੂੰ ਜਾ ਰਿਹਾ ਇਹ ਰੋਡ ਰਾਜਪੁਰੇ, ਖੱਬੀ ਸਾਈਡ ਨੂੰ ਜਾ ਰਿਹਾ ਇਹ ਜੀਰਕਪੁਰ। ਆਪਾਂ ਨੇ ਜਾਣਾ ਸਿੱਧਾ, ਆਪਾਂ ਜਾਣਾਗਾ ਸ਼ੰਭੂ। ਸ਼ੰਭੂ ਬਾਕੀ ਪਹੁੰਚ ਕੇ ਦਿਖਾਉਂਦੇ ਆ ਤੁਹਾਨੂੰ ਕੀ ਮਾਲ ਲੋਡ ਹੋਣਾ, ਕਿੱਥੇ ਦਾ ਹੋਣਾ ਲੋਡ। ਬਾਕੀ ਮਿਲਦੇ ਆ ਅੱਗੇ ਜਾ ਕੇ। ਮਿੱਤਰੋ, ਆਪਾਂ ਪਹੁੰਚ ਗਏ ਜਿੱਥੇ ਤੇ ਹੋਣੀ ਹੈ ਗੱਡੀ ਲੋਡ। ਬਾਕੀ ਦਿਖਾਉਂਦੇ ਆ ਤੁਹਾਨੂੰ ਲੋਡ ਹੁੰਦੀ ਹੈ, ਇੱਥੇ ਤਾਂ ਹੋਣੀ ਹੈ ਗੱਡੀ ਲੋਡ ਆਪਣੀ, ਜਿੱਥੇ ਪਿਕਅਪ ਖੜੀ ਹੈ। ਲਓ ਵੀ ਮਿੱਤਰੋ, ਆਪਣੀ ਗੱਡੀ ਲੱਗ ਗਈ ਡੌਕ ਤੇ। ਮਾਲ ਹਲੇ ਪੈਣ ਨਹੀਂ ਲੱਗਿਆ ਆਪਣੀ ਗੱਡੀ 'ਚ। ਚਾਹ ਪੀ ਕੇ ਫੇਰ ਕਰੂੰਗੇ ਲੋਡ ਇਹ। ਬਾਕੀ ਦਿਖਾਉਂਦਾ ਤੁਹਾਨੂੰ ਲੋਡ ਹੁੰਦੀ ਗੱਡੀ, ਕੀ ਮਾਲ ਲੋਡ ਹੁੰਦਾ ਆਪਣੀ ਗੱਡੀ 'ਚ। ਮਿਲਦੇ ਆ ਥੋੜ੍ਹੀ ਦੇਰ ਤੱਕ। ਲਓ ਵੀ ਮਿੱਤਰੋ, ਆਪਣੀ ਗੱਡੀ ਹੋ ਗਈ ਲੋਡ। ਆਪਣੀ ਗੱਡੀ 'ਚ ਪਿਆ ਗਾ ਮਗਲੈਲ, ਪੰਜਾਹ ਬਾਕਸ ਲੋਡ ਹੋਇਆ ਆਪਣੇ ਕੋਲ ਸਾਰੇ, ਵਜਨ ਹੋਣਾ ਚਾਰ ਪੰਜ ਸੌ ਕਿੱਲੋ। ਬਸ ਹੁਣ ਚੱਲਦੇ ਹਾਂ ਸਿੱਧਾ ਘਰ ਨੂੰ।
ਲਓ ਵੀ ਮਿੱਤਰੋ, ਆਪਾਂ ਲਿਆਏ ਗੱਡੀ ਲੋਡ ਕਰਕੇ। ਇਹ ਮਾਲ ਲੈ ਕੇ ਲੋਡ ਕਰਕੇ ਦੇਖੋ, ਇਹ ਹੈਗੀ ਬੋਤਲਾਂ ਮਗਲੈਲ ਹੈ ਇਹ ਇਸ ਕੰਪਨੀ ਦਾ, ਜਿਹੜੀ ਮਸ਼ੀਨਾਂ ਨਾਲ ਦਰਖਤ ਕੱਟੇ ਜਾਂਦੇ ਆ, ਉਸ ਕੰਪਨੀ ਵਾਲਾ ਤੇਲ ਹੈ ਇਹ ਮਗਲੈਲ। ਇਹ ਜਾਣਾ ਗਾ ਜੰਮੂ, ਉਧਮਪੁਰ ਜਾਊਗਾ ਇਹ। ਬਾਕੀ ਮਿਲਦੇ ਆ ਤੁਹਾਨੂੰ ਹੁਣ ਸ਼ਾਮ ਨੂੰ। ਹਾਂਜੀ ਮਿੱਤਰੋ, ਕੀ ਹਾਲ ਚਾਲ? ਟਾਈਮ ਹੋ ਗਿਆ ਨੌ ਵੱਜ ਗਏ ਰਾਤ ਦੇ। ਆਪਾਂ ਨਿਕਲ ਗਏ ਘਰ ਤੋਂ ਉਧਮਪੁਰ ਨੂੰ ਤੇ ਬਾਕੀ ਅੱਗੇ ਆ ਗਿਆ ਪੰਪ। ਪੰਪ ਤੋਂ ਤੇਲ ਪਵਾ ਕੇ ਫਿਰ ਨਿਕਲਦੇ ਹਾਂ। ਭਾਰਤ ਪੈਟਰੋਲੀਅਮ ਤੋਂ ਤੇਲ ਪਵਾ ਕੇ ਫਿਰ ਚੱਲਦੇ ਹਾਂ ਅੱਗੇ ਨੂੰ। ਲਓ ਵੀ ਮਿੱਤਰੋ, ਤੇਲ ਤੂਲ ਪਵਾ ਕੇ ਨਿਕਲ ਗਏ ਆਪਾਂ। ਦੇਖੋ, ਕਰੋ ਚੈੱਕ, ਹੋ ਗਈ ਫੁੱਲ ਟੈਂਕੀ। ਬਸ ਹੁਣ ਚੱਲਦੇ ਆਂ ਹੌਲੀ ਹੌਲੀ, ਦੇਖਦੇ ਆਂ ਕਿੰਨਾ ਕੁ ਟਾਈਮ ਲੱਗਦਾ ਗਾ। ਨੌ ਕੁ ਦਾ ਟਾਈਮ ਹੋਇਆ ਹਾਲੇ ਤਾਂ। ਆਪਾਂ ਪਹੁੰਚ ਜੂਗੇ ਉੱਥੇ ਸਵੇਰੇ ਤੱਕ। ਦੇਖਦੇ ਆਂ ਕਿੰਨੇ ਵਜੇ ਤੱਕ ਪਹੁੰਚਦੇ ਆਂ। ਬਣੇ ਰਹੋ ਸਾਡੇ ਬਲੌਗ 'ਚ ਇੱਦਾਂ ਹੀ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸੋਲਕੀਆਂ ਸਾਹਿਬ। ਦੇਖੋ, ਕਰੋ ਦਰਸ਼ਨ ਤੇ ਕਮੈਂਟਾਂ 'ਚ ਲਿਖ ਦਿਓ ਵਾਹਿਗੁਰੂ ਵਾਹਿਗੁਰੂ ਜੀ। ਦੇਖੋ ਬਈ, ਬਹੁਤ ਵਧੀਆ ਗੁਰਦੁਆਰਾ। ਲਓ ਵੀ ਮਿੱਤਰੋ, ਆਪਾਂ ਚੜ੍ਹ ਗਏ ਪਠਾਨਕੋਟ ਵਾਲੇ ਰੋਡ ਤੇ। ਕਰੋ ਚੈੱਕ, ਹੁਸ਼ਿਆਰਪੁਰ ਸਾਈਡ ਤੋਂ ਨਿਕਲੇ ਆ ਆਪਾਂ। ਹੁਣ ਆਪਾਂ ਪੈ ਗਏ ਪਠਾਨਕੋਟ ਰੋਡ ਨੂੰ। ਪਠਾਨਕੋਟ ਹੈ ਇੱਥੇ ਤੋਂ ਚਾਲੀ ਕਿਲੋਮੀਟਰ। ਦੇਖੋ, ਇਹ ਹੈਗਾ ਰੋਡ ਐਨ ਐਚ ਚੁਤਾਲੀ, ਐਨ ਐਚ ਚੁਤਾਲੀ। ਬਸ ਹੁਣ ਆਪਾਂ ਨੇ ਸਿੱਧਾ ਜਾਣਾ ਪਠਾਨਕੋਟ, ਪਠਾਨਕੋਟ ਤੋਂ ਅੱਗੇ ਲਖਨਪੁਰ ਬਾਰਡਰ। ਬਾਕੀ ਮਿਲ ਲਓ ਜੀ, ਆਪਾਂ ਪਹੁੰਚ ਗਏ ਪਠਾਨਕੋਟ। ਟਾਈਮ ਹੋ ਗਿਆ ਇੱਕ ਵੱਜ ਕੇ ਤਰਤਾਲੀ ਮਿੰਟ। ਇਹ ਪਠਾਨਕੋਟ ਹੈ ਸਾਰਾ। ਆਪਾਂ ਬਾਈਪਾਸ ਹੋ ਕੇ ਨਿਕਲ ਜਾਣਾ ਬਾਹਰ ਬਾਹਰ ਸਿੱਧਾ ਜਾ ਕੇ। ਦੇਖੋ ਬਈ, ਕੱਚੇ ਮਾਲ ਵਾਲੀ ਖੜੀਆਂ ਗੱਡੀਆਂ, ਪੀਕਪਾਂ। ਕਰੋ ਚੈੱਕ ਵਿਊ।
ਲਓ ਜੀ, ਪਠਾਨਕੋਟ ਟੱਪਣ ਸਾਰ ਮੀਂਹ ਪੈ ਰਿਹਾ ਬਹੁਤ ਤੇਜ਼। ਦੇਖੋ, ਫੁੱਲ ਮੀਂਹ ਪੈ ਰਿਹਾ। ਲਓ ਜੀ ਮਿੱਤਰੋ, ਪਹੁੰਚ ਗਏ ਲਖਨਪੁਰ ਬਾਰਡਰ। ਦੇਖੋ, ਇਹ ਹੈਗਾ ਲਖਨਪੁਰ ਬਾਰਡਰ। ਮੀਂਹ ਪੈ ਰਿਹਾ ਹਾਲੇ ਵੀ, ਹਟਿਆ ਨਹੀਂ ਮੀਂਹ। ਦੇਖੋ, ਇੱਥੇ ਦੇਖਦੇ ਆ ਕਿੰਨੇ ਕੁ ਪੈਸੇ ਲੱਗਦੇ, ਕਿਆ ਸਿਸਟਮ ਹੈ। ਲਓ ਜੀ, ਲਖਨਪੁਰ ਬਾਰਡਰ ਹੋ ਗਿਆ ਪਾਰ ਆਪਣਾ। ਦੇਖੋ ਮੀਂਹ ਦੇਖੋ ਕਿੰਨਾ ਪੈ ਰਿਹਾ, ਹਟੇ ਨਹੀਂ ਰਿਹਾ ਮੀਂਹ, ਹੋਰ ਵੀ ਤੇਜ਼ ਹੋ ਗਿਆ ਹੁਣ ਤਾਂ। ਬਾਰਡਰ ਤਾਂ ਪਾਰ ਹੋ ਗਿਆ ਟਾਈਮ ਸਿਰੇ। ਟਾਈਮ ਹੋ ਗਿਆ ਦੋ ਵੱਜ ਕੇ ਤੀਹ ਮਿੰਟ, ਢਾਈ ਵੱਜ ਗਏ। ਬਾਕੀ ਦਿਖਾਉਂਦੇ ਆ ਅੱਗੇ ਕੀ ਸਿਸਟਮ ਹੈ। ਲਓ ਜੀ, ਸਵੇਰ ਦੇ ਸਵਾ ਛੇ ਹੋ ਗਏ। ਰਸਤਾ ਦੇਖੋ ਕਿਹੋ ਜਿਹਾ, ਖੱਡੇ ਖੱਡੇ ਪਏ ਵੇ, ਪੂਰਾ ਰਸਤਾ ਖਰਾਬ ਹੈ। ਦੇਖੋ, ਉਧਮਪੁਰ ਵਾਲਾ ਰੋਡ ਹੈ ਇਹ। ਪਾਣੀ ਓ ਪਾਣੀ ਚੱਲਿਆ ਪਿਆ ਸੜਕ ਦੇ ਉੱਪਰ। ਆਹ ਦੇਖੋ ਬਈ, ਮੀਂਹ ਹਟੇ ਨਹੀਂ ਰਿਹਾ। ਪਹਿਲੇ ਤਾਂ ਹਟ ਗਿਆ ਤਾਂ ਥੋੜ੍ਹਾ ਜਿਹਾ, ਹੁਣ ਫੇਰ ਸਟਾਰਟ ਹੋ ਗਿਆ ਦੁਬਾਰੇ। ਦੇਖੋ ਕਿ ਰੋਡ ਜਮਾਂ ਹੀ ਬੇਕਾਰ ਹੈ। ਸਾਂਬੇ ਤੋਂ ਮੁੜ ਕੇ ਸੱਜੇ ਹੱਥ ਨੂੰ ਸਾਰਾ ਟੁੱਟਿਆ ਪਿਆ ਇਹ ਰੋਡ। ਦੇਖੋ, ਬਾਕੀ ਪਹਾੜ ਚੈੱਕ ਕਰੋ ਤੁਸੀਂ। ਮੌਸਮ ਵਧੀਆ ਹੈ ਊਂ ਇੱਥੇ।
ਲਓ ਜੀ, ਸਵੇਰ ਦੇ ਸੱਤ ਵਜੇ ਹੋਏ ਆ, ਮੌਸਮ ਚੈੱਕ ਕਰੋ, ਧੁੰਦ ਟਾਈਪ ਹੋਇਆ ਪਿਆ, ਧੁੰਦ ਪੈ ਰਹੀ ਹੈ ਇੱਧਰ। ਦੇਖੋ, ਦਿਖ ਨਹੀਂ ਰਿਹਾ ਕੁਝ ਉੱਪਰ, ਧੁੰਦ ਟਾਈਪ ਹੋਇਆ ਪਿਆ ਪੂਰਾ ਕੰਮ। ਭਾਈ ਬੱਦਲ ਕਿਆ ਕਹਿਣ ਲੱਗ ਰਿਹਾ, ਧੁੰਦ ਜੀ ਪਈ ਹੋਈ ਉੱਪਰ ਪਹਾੜਾਂ ਦੇ। ਚੈੱਕ ਕਰੋ ਵਿਊ ਕਿਆ ਘੈਂਟ ਹੈ, ਹਰਾ ਹਰਾ ਹੋਇਆ ਪਿਆ ਸਾਰਾ, ਦਰਖਤ ਹੀ ਦਰਖਤ ਹੈਗੇ, ਪਰ ਰੋਡ ਦੀ ਹਾਲਤ ਮਾੜੀ ਹੈ ਬਹੁਤ, ਪਾਣੀ ਨੇ ਤੋੜਿਆ ਹੋਇਆ ਰੋਡ ਸਾਰਾ। ਮੰਦਰ ਵੀ ਆ ਗਏ, ਮੰਦਰ। ਦੇਖੋ ਭਾਈ ਜੰਮੂ ਦੇ ਪਹਾੜਾਂ ਦਾ ਨਜ਼ਾਰਾ, ਕਿਆ ਘੈਂਟ ਪਹਾੜ ਹੈ। ਦੇਖੋ, ਦੇਖੋ ਹੈ ਵਿਊ ਵਧੀਆ ਐਨ। ਮੀਂਹ ਨਹੀਂ ਹਟ ਰਿਹਾ, ਦੋ ਵਜੇ ਦਾ ਪੈ ਰਿਹਾ ਰਾਤ ਦਾ, ਅੱਠ ਵੱਜ ਗਏ, ਹੁਣ ਤੱਕ ਨਹੀਂ ਹਟਿਆ ਮੀਂਹ, ਸਾਰੀ ਰਾਤ ਹੋ ਗਈ ਪੈਂਦੇ ਨੂੰ। ਦੇਖੋ ਦੇਖੋ ਬਾਈ ਜੰਮੂ ਦੀ ਖੂਬਸੂਰਤੀ। ਲਓ ਜੀ ਦੇਖੋ ਟਰਨਲਾਂ ਦੋ ਛੋਟੀ ਛੋਟੀਆਂ, ਪੱਥਰ ਗਿਰੇ ਹੋਏ ਆ ਪੱਥਰ, ਦੇਖੋ ਉੱਪਰ ਤੋਂ ਡਿੱਗੇ ਹੋਏ ਪੱਥਰ। ਲਓ ਟਰਨਲਾਂ ਚੈੱਕ ਕਰੋ ਛੋਟੀ ਛੋਟੀਆਂ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਉਧਮਪੁਰ, ਜੰਮੂ ਕਸ਼ਮੀਰ। ਦੇਖੋ ਬਾ, ਇੱਥੇ ਤਾਂ ਆਪਣੀ ਲੋਕੇਸ਼ਨ ਹੈਗੀ ਹੈ, ਦੋ ਕੁ ਕਿਲੋਮੀਟਰ ਹੈ ਜਿੱਥੇ ਆਪਣੀ ਗੱਡੀ ਖਾਲੀ ਹੋਣੀ ਹੈ। ਮੀਂਹ ਪੈ ਰਿਹਾ ਹਾਲੇ ਵੀ ਥੋੜਾ ਥੋੜਾ, ਰਾਤ ਦਾ ਹੀ ਪੈ ਰਿਹਾ ਇਹਦਾ। ਬਾਕੀ ਤੁਸੀਂ ਦੇਖੋ ਵਿਊ, ਪਹਾੜ ਪਹੂੜ ਕਰੋ ਚੈੱਕ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ ਜਿੱਥੇ ਹੋਣੀ ਆਪਣੀ ਗੱਡੀ ਖਾਲੀ। ਟਾਈਮ ਹੋ ਗਿਆ ਅੱਠ ਵੱਜ ਕੇ ਤਰਵੰਜਾ ਮਿੰਟ, ਨੌ ਵਜੇ ਤੋਂ ਪਹਿਲਾਂ ਪਹੁੰਚ ਗਏ ਆਪਾਂ। ਦੇਖਦੇ ਬਸ ਥੋੜੀ ਦੇਰ ਤੱਕ ਆਉਣ ਆਉਣ ਵਾਲੇ ਹੋਣੇ ਆ ਉਹ। ਉਸ ਤੋਂ ਬਾਅਦ ਆਪਣੀ ਗੱਡੀ ਖਾਲੀ ਹੋ ਜਾਣੀ ਦਸ ਮਿੰਟਾਂ 'ਚ। ਮਿਲਦੇ ਆ ਹੁਣ ਬਾਅਦ 'ਚ। ਹਾਂਜੀ ਮਿੱਤਰੋ, ਕਿਵੇਂ ਲੱਗਿਆ ਤੁਹਾਨੂੰ ਸਾਡਾ ਬਲੌਗ? ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸੋ ਤੇ ਨਾਲੇ ਕਰ ਦਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਹੋਰ ਬਲੌਗ 'ਚ।